ਜਦੋਂ ਬੰਦਾ ਕੋਈ ਕਬੂਲ ਲਏ, ਆਪ ਦਾ ਝੰਡਾ ਲਾਹ ਕੇ ਕਾਂਗਰਸ ਦਾ ਝੰਡਾ ਲੱਗਣਾ ਤੇ ਚੰਗੀ ਗੱਲ ਹੈ। ਬਾਕੀ ਐਂਟਰੀ ਜਿਹੜੀ ਹੈ, ਜ਼ਿਆਦਾਤਰ ਤੇ ਪੀਸੀਸੀ ਪ੍ਰਧਾਨ ਨੂੰ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਹੁੰਦੀ। ਮੇਰਾ ਖਿਆਲ ਜੇ ਪ੍ਰਧਾਨ ਜੀ ਨੂੰ ਪੁੱਛੋਗੇ ਤੇ ਬੈਟਰ ਰਹੇਗਾ ਜੀ। ਬਾਕੀ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹਨਾ ਕਿ ਕੱਲ ਵੇਖੋ, ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਹੈ ਤਰਨਤਾਰਨ 'ਚ, ਜਿੱਥੇ ਇੱਕ ਡੀਐਸਪੀ ਦੇ ਹੁੰਦੇ ਆ, ਪੁਲਿਸ ਮੁਲਾਜ਼ਮਾਂ ਦੇ ਹੁੰਦੇ ਆ, ਇੱਕ ਆਪ ਦੇ ਸਰਪੰਚ ਨੇ ਸ਼ਰੇਆਮ ਇੱਕ ਸਬ ਇੰਸਪੈਕਟਰ ਨੂੰ ਗੋਲੀ ਮਾਰ ਦਿੱਤੀ ਤੇ ਸਕਾਟ ਫ੍ਰੀ ਉਹ ਮੌਕੇ ਤੋਂ ਨਿਕਲ ਗਿਆ। ਸੋ ਇਹਦਾ ਕਹਿਣ ਦਾ ਮਕਸਦ ਇਹ ਸੀ, ਤੇ ਫਿਰ ਅੱਜ ਫਾਈਨੈਂਸ ਮਿਨਿਸਟਰ ਦਾ ਬਿਆਨ ਆਣਾ ਕਿ ਜਿਹੜੇ ਡਰੱਗਸ ਦੀ ਟ੍ਰੇਡ ਪੰਜਾਬ 'ਚ ਹੋ ਰਹੀ ਹੈ, ਇਹਦੇ ਵਿੱਚ ਬਹੁਤ ਸਾਰੇ ਬਾਹਰਲੇ ਏਜੰਸੀਆਂ ਤੇ ਬਹੁਤ ਸਾਰੇ ਬਾਹਰਲੇ ਅਫਸਰ ਵੀ ਇਨਵੋਲਵਡ ਨੇ। ਸੋ ਅਸੀਂ ਤੇ ਪਹਿਲੇ ਤੋਂ ਹੀ ਤੁਹਾਨੂੰ ਕਹਿੰਦੇ ਆ ਰਹੇ ਹਾਂ ਕਿ ਕੋਈ ਚੀਜ਼ ਵੀ ਆਪ ਦੇ ਕੰਟਰੋਲ 'ਚ ਹੈ ਨਹੀਂ। ਇਹਨਾਂ ਦੇ ਹੱਥ, ਇਹਨਾਂ ਦੇ ਪੈਰ ਸੁੱਜਣੇ ਸ਼ੁਰੂ ਹੋ ਗਏ ਨੇ। ਅੱਜ ਹੀ ਡੀਸੀ ਫਰੀਦਕੋਟ ਦੀ ਮੈਂ ਸਵੇਰੋ ਸਵੇਰ ਮੈਨੂੰ ਕੋਈ ਨੋਟਿਸ ਲੈ ਕੇ ਆਇਆ ਕਿ ਚਿੱਠੀ ਦਿੱਤੀ ਹੈ, ਕੋਈ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਕਿ ਹਰ ਸਕੂਲ ਦੇ ਕੋਈ ਦਸ ਦਸ ਬੱਚੇ ਨਾਲ ਇੱਕ ਟੀਚਰ ਜਾਏਗਾ ਤੇ ਦੁਕਾਨਾਂ ਨੂੰ ਜਾ ਕੇ ਚੈੱਕ ਨਸ਼ਿਆਂ ਦੇ ਨੂੰ ਕਰੇਗਾ। ਮੈਂ ਤੇ ਆਪ ਹੈਰਾਨ ਆ ਕਿ ਇਹਨਾਂ ਨੂੰ ਹੋ ਕੀ ਗਿਆ ਜੀ।